ਤੇ ਇੱਕ ਬਿਆਨ ਆਇਆ ਗਿਆ ਰਾਜਾ ਵੜਿੰਗ ਸਾਹਿਬ ਦਾ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦਾ ਸੀ ਉਹ ਠੀਕ ਸੀਗਾ, ਨਸ਼ੇ ਛਡਾਉਂਦਾ ਠੀਕ ਹੈ, ਪਰ ਸਿਆਸਤ ਨਾ ਕਰੇ।
ਕਿਉਂ, ਕੀ ਗੱਲ, ਸਿਆਸਤ ਕਰ ਲਈ ਇਹਨਾਂ ਨੂੰ ਕਰਨੀ ਆਉਂਦੀ ਹੈ? ਸਾਨੂੰ ਕੀ ਆ, ਸਾਡੇ ਜ਼ਬਾਨ ਨਹੀਂ ਲੱਗੀ ਮੂੰਹ 'ਚ, ਸਾਡੇ ਕੋਲ ਗੱਲ ਨਹੀਂ ਹੁੰਦੀ? ਸਾਰਾ ਕੁਝ ਕਰਕੇ ਵਿਖਾਵਾਂਗੇ, ਆ ਗਏ ਮੈਦਾਨ 'ਚ, ਸਭ ਕੁਝ ਕਰਕੇ ਵਿਖਾਵਾਂਗੇ ਉਹਨੂੰ।
ਤੇ ਇੱਕ ਚੀਜ਼ ਹੋਰ ਦੇਖ ਰਹੇ ਹਾਂ ਜੀ, ਸਾਰੇ ਕੈਂਡੀਡੇਟ ਲਗਭਗ ਦੇਖ ਰਹੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਹੈਗਾ ਕੋਈ, ਕੀ ਗੱਲ ਹੈ?
ਨਹੀਂ, ਮੇਰਾ ਖਿਆਲ ਹੈ ਕਿ ਬੋਲ ਰਹੇ ਆ, ਦਿਨ ਰਾਤ ਬੋਲ ਰਹੇ ਆ। ਰਾਜਾ ਵੜਿੰਗ ਕਹਿ ਰਿਹਾ ਜੀ ਉਹਨਾਂ ਨੂੰ ਤੇ ਧਰਮ ਦਾ ਕੰਮ ਕਰਨਾ ਚਾਹੀਦਾ, ਰਾਜਨੀਤੀ 'ਚ ਨਹੀਂ ਆਉਣਾ। ਮੇਰਾ ਖਿਆਲ ਹੈ ਕਿ ਉਹ
ਜਿਵੇਂ ਪਹਿਲਾਂ ਦੋਸ਼ ਲਾਉਂਦੇ ਸੀ, ਰੁਕ ਜੇ ਗਏ।
ਮੇਰਾ ਖਿਆਲ ਉਹ ਉਹ ਤਾਂ ਦੋਸ਼ ਲਾਉਣੇ, ਦੋਸ਼ ਤੇ ਮੇਰੇ ਖਿਆਲ ਲਾਉਣਗੇ ਸ- ਸ- ਬੜਾ। ਉਹਨਾਂ ਨੇ ਦੋ ਹਜ਼ਾਰ ਚੌਵੀ ਚ ਵੀ ਇਹਨਾਂ ਨੂੰ ਜਵਾਬ ਦੇ ਦਿੱਤਾ ਸੀਗਾ ਤੇ ਹੁਣ ਵੀ ਮੇਰਾ ਖਿਆਲ ਹੈ ਜਵਾਬ ਬਹੁਤ ਛੇਤੀ ਆਉਣ ਵਾਲਾ, ਗਿਆਰਾਂ ਚੌਦਾਂ ਤਰੀਕ ਨੂੰ ਆ ਜਾਣਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਕੋਈ ਕਰਪਸ਼ਨ ਨਹੀਂ ਕੀਤੀ, ਉਹਨਾਂ ਨੇ ਆਪਣੀ ਨੌਜਵਾਨੀ ਨੂੰ ਬਚਾਉਣ ਦੀ, ਜਿਹੜੀ ਇਹ ਮਾਰਨਾ ਚਾਹ ਰਹੇ, ਬਚਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਜਿਹੜੀ ਇਹੋ ਜਿਹੀਆਂ ਜੇ ਉਹਨਾਂ ਦੇ ਖਿਲਾਫ ਕੋਈ ਗੱਲ ਕਰਦੇ ਤੇ ਲੋਕ ਉਹਨੂੰ ਬਰਦਾਸ਼ਤ ਨਹੀਂ ਕਰ ਰਹੇ, ਲੋਕ ਇਹਨਾਂ ਦੇ ਖਿਲਾਫ ਜਾ ਰਹੇ, ਇਸ ਕਰਕੇ ਸ਼ਾਇਦ ਇਹਨਾਂ ਦੀ ਜ਼ੁਬਾਨ ਬੰਦ ਹੋ ਰਹੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਵਿਧਾਨ ਸਭਾ ਹਲਕਾ ਜੋ ਜਿਮਨੀ ਚੋਣ ਤਰਨ ਤਾਰਨ ਸਾਹਿਬ ਤੋਂ, ਇਸ ਵਕਤ ਸੰਦਾ- ਸਰਦਾਰ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਤੇ ਬਾਪੂ ਤਰਸੇਮ ਸਿੰਘ ਖੜੇ ਨੇ, ਪੂਰੀ ਟੀਮ ਖੜੀ ਹੈਗੀ ਜੋ ਕਿ ਪਿੰਡਾਂ ਦੇ ਵਿੱਚ ਚੱਲੇ ਹੋਏ ਨੇ, ਜੋ ਜਿਮਨੀ ਚੋਣ ਲੜ ਰਹੇ ਨੇ। ਆਪਾਂ ਨੂੰ ਪਤਾ ਹੈ ਸੁਧੀਰ ਸੂਰੀ ਜੋ ਕਿ ਸਿੱਖਾਂ ਨੂੰ ਬਹੁਤ ਜ਼ਿਆਦਾ ਗਲਤ ਬੋਲਦਾ ਸੀ, ਉਹਨਾਂ ਦੇ ਭਰਾ ਅੱਜ ਚੋਣ ਲੜ ਰਹੇ ਨੇ। ਗੱਲਬਾਤ ਕਰਦੇ ਆ ਵੀ ਕਿਵੇਂ ਹੁੰਗਾਰਾ ਮਿਲ ਰਿਹਾ ਹੈਗਾ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿਵੇਂ ਤਰਨ ਤਾਰਨ ਸਾਹਿਬ ਤੋਂ ਕਿਵੇਂ ਹੁੰਗਾਰਾ ਮਿਲ ਰਿਹਾ ਹੈ? ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਸ ਤਰ੍ਹਾਂ ਮਿਲ ਰਿਹਾ ਹੁੰਗਾਰਾ?
ਤੁਹਾਡੇ ਸਾਹਮਣੇ ਸਾਰਾ ਜੀ ਹੁੰਗਾਰਾ ਤੁਸੀਂ ਵੇਖ ਸਕਦੇ ਹੋ, ਸੰਗਤਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ, ਜਿੰਨਾ ਸੋਚਦੇ ਪਏ ਉਸ ਤੋਂ ਕਈ ਗੁਣਾ ਹੋ ਕੇ ਪਿਆਰ ਮਿਲਦਾ ਪਿਆ ਜੀ।
ਤੇ ਇੱਕ ਬਿਆਨ ਆਇਆ ਗਿਆ ਰਾਜਾ ਵੜਿੰਗ ਸਾਹਿਬ ਦਾ, ਕਾਂਗਰਸ ਪਾਰਟੀ ਦੇ ਪ੍ਰਧਾਨ ਦਾ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦਾ ਸੀ ਉਹ ਠੀਕ ਸੀਗਾ, ਨਸ਼ੇ ਛਡਾਉਂਦਾ ਠੀਕ ਹੈ, ਪਰ ਸਿਆਸਤ ਨਾ ਕਰੇ।
ਕਿਉਂ, ਕੀ ਗੱਲ, ਸਿਆਸਤ ਕਰ ਲਈ ਇਹਨਾਂ ਨੂੰ ਕਰਨੀ ਆਉਂਦੀ ਹੈ? ਸਾਨੂੰ ਕੀ ਆ, ਸਾਡੇ ਜ਼ਬਾਨ ਨਹੀਂ ਲੱਗੀ ਮੂੰਹ 'ਚ, ਸਾਡੇ ਕੋਲ ਗੱਲ ਨਹੀਂ ਹੁੰਦੀ? ਸਾਰਾ ਕੁਝ ਕਰਕੇ ਵਿਖਾਵਾਂਗੇ, ਆ ਗਏ ਮੈਦਾਨ 'ਚ, ਸਭ ਕੁਝ ਕਰਕੇ ਵਿਖਾਵਾਂਗੇ ਉਹਨੂੰ।
ਤੇ ਕਿੱਦਾਂ ਲੱਗ ਰਿਹਾ ਰੋਜ਼ਾਨਾ ਪਿੰਡਾਂ ਦੇ ਪਿੰਡ ਯਾਨੀ ਕਿ ਕੱਢ ਰਹੇ ਹੋਵੋਗੇ ਡੇਲੀ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਜਿੰਨਾ ਸੋਚਿਆ ਸੀ ਉਹਨੂੰ ਕਈ ਗੁਣਾ ਅੱਗੇ ਰਿਸਪੌਂਸ ਮਿਲਦਾ ਪਿਆ ਤੇ ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ, ਬਹੁਤ ਜ਼ਿਆਦਾ ਪਿਆਰ ਆ। ਉਹ ਕਹਿੰਦੇ ਆ ਕਿ ਹੁਣ ਨੌਜਵਾਨ ਪੀੜ੍ਹੀ ਅੱਗੇ ਆਵੇ, ਜਿਹੜਾ ਕਿ ਪੰਜਾਬ ਦਾ ਸੁਧਾਰ ਹੋ ਸਕਦਾ ਹੈ। ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਲੈ ਲਓ ਕਿ ਉਹਨਾਂ ਨੇ ਲੁੱਟਿਆ ਹੀ ਹੈ ਪੰਜਾਬ ਨੂੰ, ਕੀਤਾ ਕੁਛ ਨਹੀਂ। ਗਰਾਊਂਡ ਲੈਵਲ ਤੇ ਹੱਦੋਂ ਵੱਧ ਨਸ਼ਾ ਹੋ ਚੁੱਕਾ ਹੈ, ਹੱਦੋਂ ਵੱਧ ਕਹਿ ਲਓ ਕਿ ਨੌਜਵਾਨ ਜਿਹੜੇ ਆਪਣੇ ਬੇਕਾਰ ਹੋ ਚੁੱਕੇ ਨੇ, ਕਿਸੇ ਨੂੰ ਕਾਰੋਬਾਰ ਨਹੀਂ ਮਿਲਣਾ, ਕੁਛ ਵੀ ਨਹੀਂ ਦੇਣਾ। ਮੈਂ ਦੁਕਾਨਦਾਰ ਜੇ ਆਪਾਂ ਵਰਗ ਕਹਿ ਲਈਏ, ਉਹ ਵੀ ਕਾਫੀ ਡਾਊਨ ਜਾ ਚੁੱਕਾ ਹੈ। ਮੈਂ ਪੰਜਾਬ ਦਾ ਕੁਛ ਵੀ ਨਹੀਂ ਕੀਤਾ ਇਹਨਾਂ ਨੇ।
ਤੇ ਜੇ ਕਹੀਏ ਹੁਣ ਆਪਾਂ ਲਗਾਤਾਰ ਹਰੇਕ ਪਾਰਟੀ ਮੁੱਦੇ ਲੈ ਕੇ ਚੱਲੀ ਹੋਈ ਆ, ਆਮ ਆਦਮੀ ਪਾਰਟੀ, ਕਾਂਗਰਸ, ਤੁਸੀਂ ਕੀ ਇਹ ਮੁੱਦਾ ਲੈ ਕੇ ਚੱਲੇ ਹੋਗੇ ਮੇਨ, ਕੀ ਲੋਕਾਂ ਲਈ ਕੀ ਲੈ ਕੇ ਚੱਲੇ ਹੋ?
ਦੇਖੋ, ਜਿਹੜਾ ਸਭ ਤੋਂ ਪਹਿਲਾ ਮੁੱਦਾ ਨਾ, ਮੁੱਦਾ ਵੇਖੋ ਇਹ ਜੇ ਜਿਹੜਾ ਕਿ ਕਹਿ ਲਓ ਕਿ ਆਪਣਾ ਨਸ਼ੇ ਦਾ ਮੁੱਦਾ ਵਾ, ਨੌਜਵਾਨ ਪੀੜ੍ਹੀ ਸਾਰੀ ਖਤਮ ਹੋ ਰਹੀ ਹੈ। ਇਹੋ ਭਗਵੰਤ ਮਾਨ ਸਰਕਾਰ ਸੀ ਜਿਹੜੀ ਕਹਿੰਦੀ ਸੀ ਕਿ ਆਪਾਂ ਬਾਹਰੋਂ ਗੋਰੇ ਬੁਲਾਵਾਂਗੇ ਕੰਮ ਕਰਨ ਵਾਸਤੇ, ਇੱਥੋਂ ਮਤਲਬ ਕਿ ਸਾਰੇ ਮਤਲਬ ਗੋਰੇ ਕੰਮ ਕਰਨਗੇ। ਮੈਂ ਕਹਿੰਦਾ ਨੌ ਭਗਵੰਤ ਸਾਹਿਬ ਤੁਹਾਡੇ ਮਾਧਿਅਮ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ ਇਹਨੂੰ ਸਾਂਭ ਲਓ, ਇਹਨਾਂ ਨੂੰ ਕਾਰੋਬਾਰ ਦੇ ਤੋਂ ਬੜੀ ਬਹਾਦਰੀ ਤੁਹਾਡੀ, ਬਾਹਰੋਂ ਹੀ ਬਾਅਦ ਚ ਵੇਖ ਲਾਂਗੇ, ਪਹਿਲਾਂ ਆਪਣੀ ਨੌਜਵਾਨੀ ਸਾਂਭ ਲਈਏ। ਕਿਉਂਕਿ ਕਿਸੇ ਵੀ ਮਤਲਬ ਲਾਗੇ ਸ਼ਾਗੇ ਕਹਿ ਲਓ ਕਿ ਸਿੱਖਿਆ ਦਾ ਸਕੂਲ ਜਾਂ ਕਹਿ ਲਓ ਜਾਂ ਮਤਲਬ ਕਾਲਜ ਕਹਿ ਲਓ, ਮੈਡੀਕਲ ਦੀ ਸੁਵਿਧਾ ਕੋਈ ਵੀ ਨਹੀਂ ਹੈਗੀ। ਇਹ ਸਭ ਚੀਜ਼ਾਂ ਬਹੁਤ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬੇਅਦਬੀ ਹੋ ਰਹੀ, ਉਹਦੇ ਉੱਤੇ ਕੋਈ ਕਾਨੂੰਨ ਨਹੀਂ ਬਣਦਾ ਪਿਆ। ਬੰਦੀ ਸਿੰਘ ਸਾਡੇ ਰਿਹਾ ਹੋ ਚੁੱਕੇ ਕਾਫੀ ਸਮੇਂ ਤੋਂ, ਪਹਿਲੇ ਬੰਦੀ ਸਿੰਘ ਰਿਹਾ ਨਹੀਂ ਕੀਤੇ, ਹੁਣ ਜਿਹੜੇ ਆਪਣੇ ਐਨ ਐਸ ਏ ਲਾ ਕੇ ਸਾਰੇ ਵੀਰਾਂ ਨੂੰ ਅੰਦਰ ਕਰ ਦਿੱਤਾ। ਤਿੰਨ ਸੌ ਸੱਤ ਦਾ ਪਰਚਾ ਜਿਹੜਾ ਬਾਹਰੋਂ ਬਾਹਰ ਜ਼ਮਾਨਤ ਹੋ ਜਾਂਦੀ, ਉਹਦੇ ਰਿਕਾਰਡਿੰਗ ਲਈ ਕਹਿ ਲਓ ਕਿ ਕਿੰਨੇ ਆਪਣੇ ਸਿੰਘ ਹਜੇ ਤੱਕ ਅੰਦਰ ਜੇਲ੍ਹਾਂ 'ਚ ਬੈਠੇ। ਕਿਤੇ ਨਾ ਕਿਤੇ ਵੇਖੋ ਸਟੇਟ ਜਾਣ ਬੁੱਝ ਕੇ ਪ੍ਰੈਸ਼ਰ ਨਾ ਪਾ ਕੇ ਤੇ ਆਪਣਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਪਈ ਹੈ।
ਤੇ ਜਿਸ ਤਰ੍ਹਾਂ ਪਹਿਲਾਂ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਵੇਂ ਉਹਨਾਂ ਨੂੰ ਹੁੰਗਾਰਾ ਦਿੱਤਾ ਹੈ ਪ- ਪੂਰੇ ਉਸਨੇ, ਤੁ- ਤੁਹਾਨੂੰ ਮਿਲੂਗਾ ਲੱਗਦਾ ਹੈ?
ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਹਮਣੇ ਇਹਦੀ ਤੁਸੀਂ ਮਤਲਬ ਕੈਮਰਾ ਘੁਮਾ ਕੇ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਸਾਡੀ ਮਤਲਬ ਕਿ ਜਦੋਂ ਆਪਾਂ ਚੋਣ ਪ੍ਰਚਾਰ ਕਰਦੇ ਵੇ ਕਿੰਨੇ ਸਿੰਘ ਆ ਰਹੇ ਤੇ ਉਹਨਾਂ ਵਿੱਚ ਕਿੰਨੇ ਸਿੰਘ ਆ ਰਹੇ, ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਗਰਾਊਂਡ ਲੈਵਲ ਤੇ।
ਤੇ ਸਾਡੇ ਨਾਲ ਭਾਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਿਤਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਲਗਾਤਾਰ ਵਿਚਰ ਰਹੇ ਹੋ ਤੁਸੀਂ, ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਵੀ ਲੜੀ ਹੈ ਤੁਸੀਂ, ਜਿੱਤੇ ਵੀ ਹੋ, ਭਾਈ ਭਾ- ਸਰਬਜੀਤ ਸਿੰਘ ਖਾਲਸਾ ਦੀ ਤੇ ਹੁਣ ਭਾਈ ਮਨਦੀਪ ਸਿੰਘ ਦੀ, ਕਿਵੇਂ ਦੇਖਦੇ ਹੋ ਜੀ?
ਮੈਂ ਨਾ ਜੀ ਬਹੁਤ ਸੰਗਤਾਂ 'ਚ ਬਹੁਤ ਚੜ੍ਹਦੀ ਕਲਾ ਹੋ ਰਹੀ ਆ। ਸੰਗਤਾਂ ਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਧਿਰਾਂ ਜਿਨ੍ਹਾਂ ਨੂੰ ਅਸੀਂ ਅੱਗੇ ਮੌਕੇ ਦਿੱਤੇ, ਉਹਨਾਂ ਨੇ ਸਾਨੂੰ ਲੁੱਟਿਆ ਕੁੱਟਿਆ। ਸਾਡਾ ਬਹੁਤ ਵੱਡਾ ਪੰਜਾਬ ਦਾ ਜਿਹੜਾ ਕਿ ਇਹਨਾਂ ਨੇ ਜਿਹੜਾ ਦੋ ਲ- ਆਹ ਹੁਣ ਸਰਕਾਰ ਚੱਲ ਰਹੀ ਆ ਭਗਵੰਤ ਮਾਨ ਦੀ, ਇਹਨਾਂ ਨੇ ਤੇ ਹੱਦ ਹੀ ਮੁਕਾ ਦਿੱਤੀ ਜ਼ੁਲਮ ਵਾਲੀ ਕਿ ਇੱਥੇ ਹੁਣ ਦਿਨ ਰਾਤ ਗੁੰਡਾਗਰਦੀ ਹੋ ਰਹੀ ਆ, ਕਰਪਸ਼ਨ ਦਿਨ ਦਿਹਾੜੇ ਮਤਲਬ ਇਹਨਾਂ ਦੇ ਨੱਕ ਥੱਲੇ ਇਹ ਖੁਦ ਕਰਵਾ ਰਹੇ ਆ ਕਿ ਇਹਨਾਂ ਦੇ ਅਫਸਰ ਕੋਲ ਇੱਕ ਕੋਈ ਇੰਨਾ ਧਨ ਫੜਿਆ ਗਿਆ, ਉਹ ਵੀ ਇਹਨਾਂ ਨੇ ਕੋਈ ਨਾ ਉਹਨੂੰ ਅੱਜ ਤੱਕ ਸਸਪੈਂਡ ਕੀਤਾ, ਨਾ ਉਹਨੂੰ ਉਹ ਤੇ ਕੋਈ ਐਕਸ਼ਨ ਨਹੀਂ ਲਿਆ, ਉਹ ਵੀ ਸੀਬੀਆਈ ਨੇ ਫੜਿਆ। ਤੇ ਇਹ ਮੇਰਾ ਖਿਆਲ ਹੈ ਕਿ ਸਾਰਾ ਕੁਝ ਜਿਹੜਾ ਜੋ ਕੁਝ ਸੋਚ ਕੇ ਲਿਆਂਦਾ ਸੀ ਉਹ ਤੋਂ ਸਭ ਕੁਝ ਇਹ ਸਰਕਾਰ ਨੇ ਉਲਟਾ ਕੀਤਾ। ਪੰਜਾਬੀਆਂ ਨੇ ਸੋਚਿਆ ਸੀ ਕਿ ਸ਼ਾਇਦ ਸਾਨੂੰ ਕੋਈ ਕੋਈ ਇਹ ਦੂਜੀਆਂ ਧਿਰਾਂ ਨੇ ਸਾਨੂੰ ਲੁੱਟਿਆ ਕੁੱਟਿਆ ਵਾ ਤੇ ਇਹ ਕੁਛ ਰਾਹ ਦੇਣਗੇ, ਪਰ ਇਹਨਾਂ ਨੇ ਸਾਰੀਆਂ ਹੱਦਾਂ ਬੰਨੇ ਪਾਰ ਕਰ ਦਿੱਤੇ।
ਤੇ ਇੱਕ ਚੀਜ਼ ਹੋਰ ਦੇਖ ਰਹੇ ਹਾਂ ਜੀ, ਸਾਰੇ ਕੈਂਡੀਡੇਟ ਲਗਭਗ ਦੇਖ ਰਹੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਹੈਗਾ ਕੋਈ, ਕੀ ਗੱਲ ਹੈ?
ਨਹੀਂ, ਮੇਰਾ ਖਿਆਲ ਹੈ ਕਿ ਬੋਲ ਰਹੇ, ਦਿਨ ਰਾਤ ਬੋਲ ਰਹੇ ਆ। ਰਾਜਾ ਵੜਿੰਗ ਕਹਿ ਰਿਹਾ ਜੀ ਉਹਨਾਂ ਨੂੰ ਤੇ ਧਰਮ ਦਾ ਕੰਮ ਕਰਨਾ ਚਾਹੀਦਾ, ਰਾਜਨੀਤੀ 'ਚ ਨਹੀਂ ਆਉਣਾ। ਮੇਰਾ ਖਿਆਲ ਹੈ ਕਿ ਉਹ
ਮੈਂ ਜਿਵੇਂ ਪਹਿਲਾਂ ਦੋਸ਼ ਲਾਉਂਦੇ ਸੀ, ਰੁਕ ਜੇ ਗਏ, ਲੱਭਿਆ ਨਹੀਂ ਕੁਛ।
ਮੇਰੇ ਖਿਆਲ ਉਹ ਉਹ ਤਾਂ ਦੋਸ਼ ਲਾਉਣੇ, ਦੋਸ਼ ਤੇ ਆ- ਮੇਰੇ ਖਿਆਲ ਲਾਉਣਗੇ। ਸ- ਸ- ਬੜਾ ਉਹਨਾਂ ਨੇ ਦੋ ਹਜ਼ਾਰ ਚੌਵੀ ਚ ਵੀ ਇਹਨਾਂ ਨੂੰ ਜਵਾਬ ਦੇ ਦਿੱਤਾ ਸੀਗਾ ਤੇ ਹੁਣ ਵੀ ਮੇਰਾ ਖਿਆਲ ਹੈ ਜਵਾਬ ਬਹੁਤ ਛੇਤੀ ਆਉਣ ਵਾਲਾ, ਗਿਆਰਾਂ ਚੌਦਾਂ ਤਰੀਕ ਨੂੰ ਆ ਜਾਣਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਕੋਈ ਕਰਪਸ਼ਨ ਨਹੀਂ ਕੀਤੀ, ਉਹਨਾਂ ਨੇ ਆਪਣੀ ਨੌਜਵਾਨੀ ਨੂੰ ਬਚਾਉਣ ਦੀ, ਜਿਹੜੀ ਇਹ ਮਾਰਨਾ ਚਾਹ ਰਹੇ, ਬਚਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਜਿਹੜੀ ਇਹੋ ਜਿਹੀਆਂ ਜੇ ਉਹਨਾਂ ਦੇ ਖਿਲਾਫ ਕੋਈ ਗੱਲ ਕਰਦੇ ਤਾਂ ਲੋਕ ਉਹਨੂੰ ਬਰਦਾਸ਼ਤ ਨਹੀਂ ਕਰ ਰਹੇ, ਲੋਕ ਇਹਨਾਂ ਦੇ ਖਿਲਾਫ ਜਾ ਰਹੇ, ਇਸ ਕਰਕੇ ਸ਼ਾਇਦ ਇਹਨਾਂ ਦੀ ਜ਼ੁਬਾਨ ਬੰਦ ਹੋ ਰਹੀ।
ਤੇ ਆਖਿਰ ਕੀ ਕਹਿਣਾ ਚਾਹੁੰਦੇ ਹੋ ਜੀ ਮਨਦੀਪ ਜੀ?
ਮੈਂ ਦੇਖੋ ਤੁਹਾਡੇ ਮਾਧਿਅਮ ਜਿੰਨੇ ਵੀ ਤਰਨਤਾਰਨ ਦੀ ਸੰਗਤ ਆ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਵੀ ਕਰਦਾ ਵਾਂ ਤੁਹਾਡੇ ਕੋਲ ਇਹਨਾਂ ਨੇ ਆਣਾ ਜੇ, ਇਹਨਾਂ ਨੂੰ ਮਾਵਾਂ ਭੈਣਾਂ ਨੂੰ ਪੁੱਛਣਾ, ਪੁੱਛਿਓ ਕਿ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੇ ਕਿਹਾ ਸੀ ਸਾਡੇ ਅਕਾਊਂਟ 'ਚ ਆਣਾ, ਆਇਆ ਵਾ? ਪਹਿਲਾਂ ਤੇ ਵੇਖੋ ਉਹ ਹਜ਼ਾਰ ਹਜ਼ਾਰ ਰੁਪਏ ਦੇਣ। ਬਾਕੀ ਜੇ ਇਹ ਕਿਸੇ ਨੂੰ ਵੀ ਆ ਕੇ ਪੈਸੇ ਦਿੰਦੇ ਪਏ, ਸੂਟ ਦਿੰਦੇ ਪਏ ਆ, ਹੋਰ ਵੀ ਚੀਜ਼ਾਂ ਦਿੰਦੇ ਨੇ, ਸਾਰਾ ਕੁਝ ਲੈ ਲਿਓ, ਮਨਾ ਕੁਛ ਨਾ ਕਰੋ ਕਿ ਤੁਹਾਡਾ ਹੀ ਹੈ ਸਾਰਾ ਕੁਝ, ਇਹਨਾਂ ਦਾ ਕੁਝ ਵੀ ਨਹੀਂ ਹੈਗਾ। ਬਾਕੀ ਸ਼ਰਾਬ ਨਾ ਲਿਓ ਕਿ ਨਸ਼ਾ ਕੋਈ ਨਾ ਲਿਓ, ਨਸ਼ਾ ਤੁਹਾਨੂੰ ਖਰਾਬ ਕਰੇਗਾ। ਵੋਟ ਜਿਹੜੀ ਪਾਣੀ ਹੈ ਉਹ ਬਾਲਟੀ ਨੂੰ ਪਾਣੀ ਹੈ, ਚੌਦਾਂ ਨੰਬਰ ਨਿਸ਼ਾਨ ਹੈ, ਮਨਦੀਪ ਸਿੰਘ ਖਾਲਸਾ ਨੂੰ ਹੀ ਪਾਣੀ ਹੈ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਦੋਸਤੋ, ਸਾਡੇ ਵਿਚਕਾਰ ਵਾਰਸ ਪੰਜਾਬ ਜਥੇਬੰਦੀ ਦੇ ਕੈਂਡੀਡੇਟ ਭਾਈ ਮਨਦੀਪ ਸਿੰਘ ਖਾਲਸਾ, ਜੋ ਕਿ ਤਰਨ ਤਾਰਨ ਤੋਂ ਜਿਮਨੀ ਚੋਣ ਲੜ ਰਹੇ ਨੇ।